ਟੋਮੈਟੋ ਕੈਚਅਪ ਕੋਈ ਇਨਵੈਂਸ਼ਨ ਨਹੀਂ ਹੈਗੀ, ਟਮਾਟਰ ਦੀਆਂ ਚਟਣੀਆਂ ਹਜ਼ਾਰਾਂ ਸਾਲਾਂ ਤੋਂ ਬਣਦੀਆਂ। ਕਿਸੇ ਨੇ ਉਹਨੂੰ ਬੋਤਲ 'ਚ ਪਾ ਕੇ ਵੇਚਣਾ ਸ਼ੁਰੂ ਕੀਤਾ, that was a small innovation. But ਜਿਹਨੇ ਪਾਊਚ 'ਚ ਪਹਿਲੀ ਵਾਰ ਕੀਤਾ ਤੇ ਉਹਨੂੰ ਲੋਕਾਂ ਤੱਕ ਇੱਕ ਰੁਪਏ 'ਚ ਲੈ ਕੇ ਆਇਆ, that was innovation. X-ray machine ਜਿਹਨੇ ਇਨਵੈਂਟ ਕੀਤੀ ਸੀ, ਵਿਲੀਅਮ ਕੋਨਾਰਡ, ਉਹਨੂੰ ਨਹੀਂ ਸੀ ਪਤਾ ਕਿ ਇਹਦਾ ਯੂਜ਼ ਕੀ ਹੋਏਗਾ। ਉਹਨੇ ਆਪਣੀ ਫਸਟ ਜਦੋਂ ਇਹਨੂੰ ਮਸ਼ੀਨ ਬਣਾਈ ਤੇ ਆਪਣੀ ਵਾਈਫ ਦਾ ਹੱਥ ਲੈ ਕੇ ਤੇ ਉਹਦਾ ਐਕਸ-ਰੇ ਲਿਆ।
ਹੂੰ
ਇਹ ਤਾਂ ਫਿਰ ਬਾਅਦ 'ਚ ਕਿਸੇ ਨੇ ਡਿਸਕਵਰ ਕੀਤਾ ਨਾ ਕਿ ਯਾਰ ਆਪਾਂ ਜੇ ਹਸਪੀਟਲ 'ਚ ਰੱਖ ਦਈਏ। ਜਿੱਦਾਂ ਕੋਕਾ ਕੋਲਾ ਦਾ ਐਗਜ਼ਾਮਪਲ ਦਿੰਦਾ, ਕੋਕਾ ਕੋਲਾ ਜਿਹੜੀ ਫਾਰਮੂਲੇ ਨਾਲ ਬਣਦੀ ਹੈ, ਹੁਣ ਤਾਂ ਕੈਂਪਾ ਕੋਲਾ, ਪੈਪਸੀ ਵੀ ਬਣਦੀ ਹੈ, ਤੁਸੀਂ ਘਰ ਬੈਠ ਕੇ ਵੀ ਬਲੈਕ ਕਲਰ ਦੀ ਸੌਫਟ ਡਰਿੰਕ ਬਣਾ ਸਕਦੇ ਹੋ, but you can't replicate that Coca Cola taste.
ਹਾਂਜੀ
ਉਹ ਕੋਕਾ ਕੋਲਾ ਜਿਹੜਾ ਫਾਰਮੂਲਾ ਹੈ, ਉਹਦੇ ਤੇ ਪੇਟੈਂਟ ਨਹੀਂ ਹੈਗਾ।
ਹਾਂਜੀ।
ਤੁਹਾਡੇ ਜੇ ਵੱਸਦੀ ਹੈ ਤਾਂ ਕਾਪੀ ਕਰ ਲਓ। ਉਹ ਪੇਟੈਂਟ ਤਾਂ ਹੀ ਨਹੀਂ ਲਿਆ ਹੋਇਆ ਕਿ ਪੇਟੈਂਟ ਲਵਾਂਗੇ ਤਾਂ ਉਹ ਦੱਸ ਰਿਵੀਲ ਕਰਨਾ ਪਏਗਾ ਨਾ। ਟੀ ਵੀ ਐਸ ਜਿਹੜੀ ਇਨੋਵੇਸ਼ਨ ਕਰਦੀ ਸੀ, ਬਜਾਜ ਪਲਸਰ ਇੱਥੇ ਇਨੋਵੇਟ ਹੋਈ ਸੀ, ਮਾਰਕੀਟ ਹਿਲਾਤਾ ਸੀ ਗਲੋਬਲ।
ਸ਼ਾਰਕ ਟੈਂਕ ਵਿੱਚ ਪੂਰਾ ਕਿਵੇਂ ਸਿਲੈਕਟ ਕੀਤਾ ਜਾਂਦਾ ਹੈ, ਇਹ ਸਾਨੂੰ ਥੋੜ੍ਹਾ ਦੱਸੋ, ਕੀ ਕੀ ਸਟੈਪਸ ਹੁੰਦੇ ਉੱਥੇ?
ਸ਼ਾਰਕ ਟੈਂਕ ਤੇ ਆਉਣਾ ਥੋੜ੍ਹਾ ਮੁਸ਼ਕਿਲ ਹੈ।
ਜੇ ਥੋੜ੍ਹੀ ਜਿਹੀ ਵੀ ਗਲਤੀ ਫੜ ਹੋ ਗਈ ਤਾਂ ਫਿਰ ਜੱਜ ਉਹਨੂੰ ਪੂਰਾ ਲਪੇਟ ਲੈਂਦੇ ਆ।
ਬਿਲਕੁਲ ਹੈ। ਦੇਖੋ ਜੀ, ਇਹੀ ਤਾਂ ਰਿਸਕ ਹੈ। ਸਾਡੇ ਵਰਗੇ ਬੰਦੇ ਨੂੰ ਕਿੱਦਾਂ ਟ੍ਰੇਨ ਕਰੋਗੇ ਐਕਟਿੰਗ ਕਰਨ ਲਈ? ਉਹ ਮਤਲਬ ਮੈਂ ਮਤਲਬ ਇੱਕ ਘੰਟਾ ਕਰੈਕਟ ਬੋਲਦਾ ਰਵਾਂਗਾ ਡਾਇਲੋਗ ਬਾਈ ਡਾਇਲੋਗ, ਫਿਰ ਤਾਂ ਮੈਂ ਇਹ ਛੱਡ ਕੇ ਐਕਟਰ ਨਾ ਬਣ ਜਾ। ਮਤਲਬ ਆਪਣੀ ਨੌਕਰੀ ਕਿਉਂ ਛੱਡਣੀ ਹੈ? ਨੌਕਰੀ ਤਾਂ ਛੱਡਣੀ ਹੈ ਕਿ ਮੈਂ ਬੌਸ ਦੀ ਚਿਕ ਚਿਕ ਨਹੀਂ ਸੁਣ ਸਕਦਾ। ਮੈਂ ਨੌਕਰੀ ਤਾਂ ਛੱਡਣੀ ਹੈ ਕਿ ਮੈਂ ਆਪਣੇ ਕੰਮ ਤੋਂ ਬੋਰ ਹੋ ਗਿਆ। ਮੈਂ ਨੌਕਰੀ ਤਾਂ ਛੱਡਣੀ ਹੈ ਕਿ ਮੈਂ ਬਾਹਰ ਜਾਣਾ। ਇਹਦੇ ਵਿੱਚ ਸਰਕਾਰਾਂ ਤੁਹਾਨੂੰ ਲੋਨ ਵੀ ਦਿੰਦੀਆਂ ਨੇ, ਗ੍ਰਾਂਟ ਵੀ ਦਿੰਦੀਆਂ। I think Karnataka government ਨੇ ਤਾਂ ਇੱਥੇ ਤੱਕ ਵੀ ਕਰ ਦਿੱਤਾ ਹੈ ਕਿ ਹੁਣ ਮੰਥਲੀ ਸੈਲਰੀ ਵੀ ਦੇਣ ਨੂੰ ਰੈਡੀ ਨੇ ਜੇ ਕੋਈ ਆਪਣੀ ਜੌਬ ਛੱਡ ਕੇ ਇੰਟਰਪ੍ਰੀਨਰਸ਼ਿਪ 'ਚ ਆਵੇ। ਇਹ ਇਸੇ ਮਹੀਨੇ ਦੀ ਨਿਊਜ਼ ਹੈ। ਜਦੋਂ ਇੱਕ ਕਰੋੜ ਆਉਂਦਾ ਨਾ, ਇੱਕ ਕਰੋੜ ਆਪਣੇ ਨਾਲ ਨੌਲੇਜ ਵੀ ਲੈ ਕੇ ਆਉਂਦਾ ਕਿ ਦੋ ਕਰੋੜ ਕਿੱਦਾਂ ਬਣਨਾ।
ਹੂੰ ਬਿਲਕੁਲ।
ਠੀਕ ਹੈ।
ਹੂੰ
ਪੰਜਾਬ ਵਰਗੀ ਜਗ੍ਹਾ ਜਿੱਥੇ ਮਕੈਨੀਕਲਸ ਦਾ ਨਾ ਸ਼ੁਰੂ ਤੋਂ ਸ਼ੌਕ ਹੁੰਦਾ, ਕਿਉਂਕਿ ਤੁਸੀਂ ਵੱਡੇ ਵੱਡੀ ਮਸ਼ੀਨਰੀ ਦੇ ਨਾਲ ਹੀ ਉੱਠਦੇ ਬੈਠਦੇ ਬਚਪਨ ਤੋਂ ਹੀ, ਅਤੇ ਇੱਥੇ ਬੇਸਿਕ ਇੱਕ ਨੌਲੇਜ ਨਾ ਬਹੁਤ ਇਹ ਲੱਗਦਾ ਵੀ ਬਲੱਡ 'ਚ ਹੀ ਹੈਗੀ ਹੈ। ਇੱਥੇ ਤਾਂ ਬਹੁਤ ਸਕੋਪ ਹੈਗਾ। ਬੈਟਰੀਜ਼ ਨੇ ਨਾ ਜਿਹੜੀਆਂ, ਇਹਨਾਂ 'ਚ ਇੱਕ ਚੀਜ਼ ਪੈਂਦੀ ਉਹਦਾ ਨਾਂ ਲੀਥੀਅਮ। ਲੀਥੀਅਮ ਨਾ ਸਾਰਾ ਚਾਈਨਾ ਕੋਲ ਹੈ, ਇੱਦਾਂ ਸਮਝੋ, ਮੈਂ ਬਹੁਤ ਡਿਟੇਲ 'ਚ ਨਹੀਂ ਜਾ ਰਿਹਾ। ਈ ਰਿਕਸ਼ਾ ਇੱਥੇ ਚੱਲਦੇ ਨੇ ਬੈਟਰੀ ਵਾਲੇ, ਇਹ ਬਜਾਜ ਨੇ ਬਣਾਏ, ਇਹ ਟੀ ਵੀ ਐਸ ਨੇ ਬਣਾਏ, ਚਾਈਨਾ ਤੋਂ ਆਏ।
ਅੱਛਾ।
ਮੇਰਾ ਪੁਆਇੰਟ ਇਹ ਸੀ, ਇਹ ਇਨੋਵੇਸ਼ਨ ਅਸੀਂ ਨਹੀਂ ਕੀਤੀ। ਇਲੈਕਟ੍ਰਿਕ ਫੀਲਡ ਦੇ ਵਿੱਚ ਸਾਡੀ ਨੱਕ ਦੇ ਥੱਲੋਂ ਕਰੋੜ ਰੁਪਏ ਦਾ ਬਿਜ਼ਨਸ ਕੱਢ ਕੇ ਲੈ ਗਏ ਸਾਡੇ ਦੇਖਦੇ ਦੇਖਦੇ।
ਹੂੰ
ਅਸੀਂ ਕਿਹਾ ਅਸੀਂ ਕਿਹਾ ਵਾਹ ਕਿਆ ਬਾਤ ਹੈ।
ਹੂੰ ਹੂੰ।